ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰੂ ਕੀ ਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਇਹ ਪਾਵਨ ਬਾਣੀ ਸਿੱਧ ਗੋਸ਼ਟ, ਜਿਹਦੀ ਵਿਚਾਰ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ ਹਰ ਰੋਜ਼। ਇੱਕੀਵੀਂ ਇਹ ਪੌੜੀ ਹੈ। ਇਹਦੀਆਂ ਚਾਰ ਪੰਕਤੀਆਂ ਤੁਸੀਂ ਦੇਖ ਰਹੇ ਹੋ ਜੋ ਬੋਰਡ ਦੇ ਉੱਤੇ ਲਿਖੀਆਂ ਹੋਈਆਂ ਹਨ, ਔਰ ਛੇ ਪੰਕਤੀਆਂ ਨੇ, ਦੋ ਪੰਕਤੀਆਂ ਹੋਰ ਨੇ। ਇਹਨਾਂ ਚਾਰ ਪੰਕਤੀਆਂ ਦੇ ਵਿੱਚ ਸਵਾਲ ਹੈ ਤੇ ਅਗਲੀਆਂ ਦੋ ਪੰਕਤੀਆਂ ਦੇ ਵਿੱਚ ਜਵਾਬ ਹੈ। ਆਓ, ਸਿੱਧਾਂ ਨੇ ਸਵਾਲ ਕੀਤੇ ਨੇ, ਬੜੇ ਗਿਆਨਵਾਨ ਸਨ, ਬੜੇ ਸੂਝਵਾਨ ਸਨ, ਸਿੱਧ ਸਵਾਲ ਕਰਦੇ ਨੇ। ਆਓ ਸਭ ਤੋਂ ਪਹਿਲਾਂ ਇਸ ਬਾਣੀ ਦਾ ਪਾਠ ਕਰੀਏ। ਆਦ ਕਉ ਕਵਨ ਵਿਚਾਰ ਕਥੀਅਲੇ, ਸੁਨ ਕਹਾਂ ਘਰ ਵਾਸੋ। ਗਿਆਨ ਕੀ ਮੁੰਦਰਾ ਕਵਨ ਕਥੀਅਲੇ, ਘਟ ਘਟ ਕਵਨ ਨਿਵਾਸੋ। ਕਾਲ ਕਾ ਠੀਂਗਾ ਕਿਉ ਜਲਾਈਅਲੇ, ਕਿਉ ਨਿਰਭਉ ਘਰ ਜਾਈਐ। ਸਹਿਜ ਸੰਤੋਖ ਕਾ ਆਸਣ ਜਾਣੈ, ਕਿਉ ਛੇਦੇ ਬੈਰਾਈਐ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਇਹ ਪਾਵਨ ਬਾਣੀ, ਜਿਹਦਾ ਪਾਠ ਆਪ ਜੀ ਨੇ ਸੁਣਿਆ ਹੈ। ਇਸ ਤਰੀਕੇ ਦੇ ਨਾਲ ਬਾਣੀ ਨੂੰ ਪੜ੍ਹਨਾ ਹੈ। ਤੋ ਆਓ ਧੰਨ ਗੁਰੂ ਸਤ ਗੁਰੂ ਨਾਨਕ ਸਾਹਿਬ ਮਹਾਰਾਜ ਇਹਨਾਂ ਪੰਕਤੀਆਂ ਵਿੱਚ ਸਾਨੂੰ ਕਿਆ ਸੋਝੀ ਦਿੰਦੇ ਨੇ, ਵਿਚਾਰ ਕਰੀਏ, ਕਿਹੜੇ ਸਵਾਲ ਸਿੱਧ ਕਰਦੇ ਨੇ। ਆਦ, ਜਿਵੇਂ ਅਸੀਂ ਪੜ੍ਹਦੇ ਹਾਂ ਆਦ ਸੱਚ, ਜੁਗਾਦ ਸੱਚ। ਆਦ ਹੁੰਦਾ ਮੁੰਢ। ਕਿਹਦਾ ਮੁੰਢ? ਪਰਮੇਸ਼ਰ, ਪ੍ਰਮਾਤਮਾ ਸਭ ਦਾ ਮੁੰਢ ਹੈ। ਸਭ ਕੁਝ ਪ੍ਰਮਾਤਮਾ ਤੋਂ ਹੀ ਬਣਿਆ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਆਦ ਦਾ ਅਰਥ ਹੁੰਦਾ ਮੁੰਢ, ਆਰੰਭ, ਜਿਹਨੂੰ ਕਹਿ ਲਈਏ ਜਗਤ ਦੀ ਰਚਨਾ ਦਾ ਮੁੰਢ। ਉਹਦੇ ਬਾਰੇ ਕੋਈ ਵਿਚਾਰ ਸਤਿਗੁਰੂ ਤੋਂ ਪੁੱਛਦੇ ਨੇ ਸਿੱਧ। ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਰਾਤੀ ਰੁੱਤੀ ਥਿੱਤੀ ਬਾਰ, ਪਵਨ ਪਾਣੀ ਅਗਨੀ ਪਾਤਾਲ। ਉਹਤੇ ਪਹਿਲਾਂ ਸਵਾਲ ਵੀ ਹੈ, ਕਵਣ ਸੇ ਰੁੱਤੀ ਮਹਾ ਕਵਣ, ਜਿਤ ਹੋਆ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਥਿਤਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ। ਇਸ ਦੁਨੀਆ ਦੇ ਮੁੱਢ ਬਾਰੇ, ਪ੍ਰਮਾਤਮਾ ਬਾਰੇ ਵੀ ਕੋਈ ਨਹੀਂ ਜਾਣ ਸਕਦਾ, ਰੱਬ ਹੀ ਜਾਣਦਾ ਹੈ। ਕਦੋਂ ਸ੍ਰਿਸ਼ਟੀ ਆਰੰਭ ਹੋਈ, ਮਾਲਕ ਜਾਣੇ ਪ੍ਰਮਾਤਮਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਸਿੱਧਾਂ ਨੇ ਸਵਾਲ ਕੀਤਾ, ਕਿ ਆਦ ਕੋ ਕਵਨ ਵਿਚਾਰ ਕਥੀਅਲੇ। ਵਿਚਾਰ ਹੁੰਦਾ ਵਿਚਾਰ ਕਰਨਾ, ਕਵਨ ਪੁਲਿੰਗ ਇੱਕ ਵਚਨ ਹੈ। ਕੌਣ? ਵਿਚਾਰ ਪੁਲਿੰਗ ਇੱਕ ਵਚਨ ਹੈ, ਕਵਨ ਦਾ ਵਿਸ਼ੇਸ਼ਣ ਹੈ, ਕਿਹੜਾ ਵਿਚਾਰ? ਤੋ ਸਤਿਗੁਰੂ ਨੂੰ ਕਹਿੰਦੇ ਨੇ ਇਸ ਸ੍ਰਿਸ਼ਟੀ ਦੇ ਮੁੱਢ ਦਾ, ਜੋ ਸ੍ਰਿਸ਼ਟੀ ਮਹਾਰਾਜ ਨੇ ਰੱਬ ਨੇ ਬਣਾਈ ਹੈ, ਤੂੰ ਉਹਦਾ ਤੁਸੀਂ ਉਹਦਾ ਕਿਆ ਵਿਚਾਰ ਦੱਸਦੇ ਹੋ ਕਿ ਕਦੋਂ ਤੋਂ ਬਣੀ, ਕਿਵੇਂ ਬਣੀ, ਇਹਦੇ ਬਾਰੇ ਤੁਸੀਂ ਕਿਆ ਦੱਸਦੇ ਹੋ, ਤੁਹਾਡਾ ਕਿਆ ਵਿਚਾਰ ਹੈ? ਸੁਨ ਕਹਾਂ ਘਰ ਵਾਸੋ, ਸੁਨ ਹੁੰਦਾ ਅਫੁਰ ਪ੍ਰਮਾਤਮਾ। ਤੇ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਈ ਸਿੱਧ ਕਹਿੰਦੇ ਨੇ ਕਿ ਜਦੋਂ ਸ੍ਰਿਸ਼ਟੀ ਪ੍ਰਮਾਤਮਾ ਨੇ ਰਚੀ ਉਦੋਂ ਪ੍ਰਮਾਤਮਾ ਜਾਂ ਨਹੀਂ ਰਚੀ ਸੀ, ਉਦੋਂ ਜਿਹੜਾ ਪ੍ਰਮਾਤਮਾ ਦਾ ਵਾਸਾ ਕਿੱਥੇ ਸੀ, ਟਿਕਾਣਾ ਕਿੱਥੇ ਸੀ? ਸ੍ਰਿਸ਼ਟੀ ਬਣਨ ਤੋਂ ਪਹਿਲਾਂ ਕਹਿ ਲਈਏ ਵੀ ਪ੍ਰਮਾਤਮਾ ਕਿੱਥੇ ਰਹਿੰਦਾ ਸੀ, ਕਿਉਂਕਿ ਸਤਿਗੁਰ ਕਹਿੰਦੇ ਨੇ ਜੋ ਦੁਨੀਆ ਬਣਾਈ ਰੱਬ ਉਹਦੇ ਵਿੱਚ ਬੈਠਾ ਹੈ, ਪਰ ਜਦੋਂ ਨਹੀਂ ਬਣੀ ਸੀ ਇਹ ਰਚਨਾ ਬਾਰੇ ਤੁਸੀਂ ਕਿਆ ਦੱਸ ਸਕਦੇ ਹੋ? ਜੇ ਰਚਨਾ ਨਹੀਂ ਹੋਈ ਸੀ ਤਾਂ ਫਿਰ ਪ੍ਰਮਾਤਮਾ ਦਾ ਵਾਸਾ ਕਿੱਥੇ ਸੀ? ਗਿਆਨ ਕੀ ਮੁੰਦਰਾ, ਹੁਣ ਗਿਆਨ ਪੁਲਿੰਗ ਇੱਕ ਵਚਨ ਹੈ ਪਰ ਨਾਲ ਸੰਬੰਧਕ ਕੀ ਆ ਗਿਆ, ਇਸ ਕਰਕੇ ਔਂਕੜ ਨਹੀਂ ਆਈ। ਗਿਆਨ ਕੀ ਮੁੰਦਰਾ ਕਵਨ ਕਥੀਅਲੇ। ਮੁੰਦਰਾ ਮੁੰਦਰਾ ਨੂੰ ਵੀ ਕਹਿੰਦੇ ਨੇ, ਨਿਸ਼ਾਨੀ ਨੂੰ ਵੀ ਕਹਿੰਦੇ ਨੇ, ਤੇ ਜਿਹੜੀਆਂ ਸਿੱਧਾਂ ਦੀਆਂ ਨਿਸ਼ਾਨੀਆਂ ਉਹਦੇ ਬਾਰੇ ਵੀ ਕਹਿੰਦੇ ਨੇ। ਤੋ ਸਿੱਧਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਸਾਧਨ ਜਿਹੜੇ ਨੇ, ਖੇਚਰੀ, ਭੂਚਰੀ, ਗੋਚਰੀ, ਚਾਚਰੀ, ਉਨਮਨੀ, ਇਸ ਤਰੀਕੇ ਦੇ ਨਾਲ ਮੁੰਦਰਾਂ ਪਾਣੀਆਂ ਕੰਨਾਂ ਦੇ ਵਿੱਚ, ਭੇਖ ਬਣਾਉਣਾ। ਤੋ ਸਤਿਗੁਰੂ ਨੂੰ ਕਹਿੰਦੇ ਨੇ ਗਿਆਨ ਕੀ ਮੁੰਦਰਾ, ਪ੍ਰਮਾਤਮਾ ਨਾਲ ਜਾਣ ਪਛਾਣ ਨੂੰ ਕਹਿੰਦੇ ਨੇ ਗਿਆਨ। ਤੋ ਸਤਿਗੁਰੂ ਨੂੰ ਸਵਾਲ ਕਰਦੇ ਨੇ ਕਿ ਪ੍ਰਮਾਤਮਾ ਨਾਲ ਜਾਣ ਪਛਾਣ ਦਾ ਤੁਸੀਂ ਕੀ ਸਾਧਨ, ਭਾਵ ਕੀ ਮਰਿਆਦਾ ਦੱਸਦੇ ਹੋ, ਕਿਆ ਨਿਸ਼ਾਨੀ ਦੱਸਦੇ ਹੋ ਪ੍ਰਮਾਤਮਾ ਦੇ ਨਾਲ ਮਿਲਾਪ ਦੀ? ਘਾਟ ਘਾਟ ਕਵਨ ਨਿਵਾਸੋ, ਘੱਗਾ ਟੈਂਕੇ ਨੂੰ ਸਿਆਰੀ, ਘਾਟ ਘਾਟ ਵਿੱਚ, ਸਰੀਰ ਵਿੱਚ, ਘਾਟ ਘਾਟ ਹਰੇਕ ਸਰੀਰ ਵਿੱਚ, ਹਰੇਕ ਸਰੀਰ ਵਿੱਚ ਕਿਹਦਾ ਵਾਸਾ ਹੈ? ਕਾਲ ਕਾ ਠੀਂਗਾ ਕਿਉਂ ਜਲਾਈਏ ਲੈ। ਸਿੱਧ ਸਵਾਲ ਕਰਦੇ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਨੇ ਜਿਹੜਾ ਇਹ ਕਾਲ ਦਾ ਠੀਂਗਾ ਹੈ, ਜੋ ਕਾਲ ਦੀ ਚੋਟ ਹੈ, ਕਾਲ ਦੀ ਸੱਟ ਹੈ, ਇਹਨੂੰ ਕਿੱਦਾਂ ਜਾਲੀਏ, ਇਹਨੂੰ ਕਿਵੇਂ ਹਟਾਇਆ ਜਾਵੇ? ਸਤਿਗੁਰੂ ਨੂੰ ਸਵਾਲ ਕਰਦੇ ਨੇ ਕਿਉਂ ਛੇਦੇ ਕਾਲ ਕਾ ਠੀਂਗਾ ਕਿਉਂ ਜਲਾਈਏ ਲੈ, ਕਿਉਂ ਨਿਰਭਉ ਘਰ ਜਾਈਏ। ਤੇ ਕਿਵੇਂ ਫਿਰ ਨਿਧੜਕ ਪ੍ਰਮਾਤਮਾ ਜਿਹੜਾ ਨਿਰਭਉ ਹੈ, ਉਹ ਨਿਰਭਉ ਹੈ ਜਿਹੜਾ ਨਾਮ ਜਪਦਾ ਉਹ ਵੀ ਨਿਰਭਉ ਹੋ ਜਾਂਦਾ। ਭਾਵ ਨਿਰਭਉ ਪ੍ਰਮਾਤਮਾ ਤੱਕ ਜਾਂ ਨਿਰਭੈਤਾ ਤੱਕ ਕਿਵੇਂ ਪਹੁੰਚਿਆ ਜਾ ਸਕੇ? ਸਹਿਜ ਸੰਤੋਖ ਕਾ ਆਸਣ ਜਾਣੈ ਕਿਉਂ ਛੇਦੇ ਵੈਰਾਈਐ। ਵੈਰਾਈਐ ਤੋਂ ਭਾਵ ਬੈਰੀ।
ਹੰਕਾਰ ਸਾਡਾ ਸਭ ਤੋਂ ਬੜਾ ਵੈਰੀ ਹੈ। ਕਾਮ, ਕ੍ਰੋਧ, ਮੋਹ, ਲੋਭ, ਦੁਸ਼ਟ, ਦੁਸ਼ਟਪੁਣਾ, ਦੁਸ਼ਟਤਾ, ਨਿੰਦਿਆ, ਚੁਗਲੀ, ਇਹ ਸਭ ਮਨੁੱਖ ਦੇ ਵੈਰੀ ਨੇ, ਪਰ ਹੰਕਾਰ ਬਹੁਤ ਬੜਾ ਵੈਰੀ ਹੈ। ਸਤਿਗੁਰੂ ਕਹਿੰਦੇ ਨੇ ਇਹ ਹੰਕਾਰ ਜਿਹੜਾ ਵੈਰੀ ਹੈ, ਸਤਿਗੁਰੂ ਆਖਦੇ ਨੇ, ਕਹਿੰਦੇ ਨੇ ਭਾਈ ਸਿੱਧ ਸਵਾਲ ਕਰਦੇ ਨੇ ਕਿ ਇਹ ਹਉਮੈ ਵੈਰੀ ਦਾ ਨਾਸ਼ ਕਿਵੇਂ ਹੋਵੇ, ਤੇ ਫਿਰ ਸਹਿ ਸੰਤੋਖ ਆਸਣ ਜਾਣ, ਆਸਣ ਦਾ ਟਿਕਾਣਾ, ਇਹ ਹੰਕਾਰ ਬੈਰ ਨੂੰ ਕਿਵੇਂ ਜਾਲੀਏ ਜਿਹਦੇ ਕਰਕੇ ਸਹਿਜ ਤੇ ਸੰਤੋਖ ਪ੍ਰਾਪਤ ਹੋਵੇ, ਉਹ ਟਿਕਾਣਾ ਮਿਲ ਜਾਵੇ ਜਿੱਥੇ ਸਹਿਜ ਅਵਸਥਾ ਹੋਵੇ। ਤੋ ਇਹ ਸਵਾਲ ਕਰਦੇ ਨੇ ਸਿੱਧ, ਅਗਲੀਆਂ ਪੰਕਤੀਆਂ ਸਤਿਗੁਰ ਜਵਾਬ ਦਿੰਦੇ ਨੇ, ਉਹ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਤੋ ਸਤਿਗੁਰ ਨੂੰ ਇਹ ਸਵਾਲ ਕੀਤਾ ਜਾਂਦਾ ਕਿ ਤੁਸੀਂ ਸ੍ਰਿਸ਼ਟੀ ਦੇ ਮੁੱਢ ਬਾਰੇ ਕੀ ਦੱਸਦੇ ਹੋ? ਉਦੋਂ ਪ੍ਰਮਾਤਮਾ ਦਾ ਵਾਸਾ ਕਿੱਥੇ ਸੀ? ਅਫੋਰ ਪ੍ਰਮਾਤਮਾ ਦਾ ਗਿਆਨ ਦੀ ਮਰਿਆਦਾ, ਪ੍ਰਮਾਤਮਾ ਦੇ ਨਾਲ ਜਾਣ ਪਛਾਣ ਦੀ ਨਿਸ਼ਾਨੀ ਤੁਸੀਂ ਕਿਹੜੀ ਦੱਸਦੇ ਹੋ? ਘਟ ਘਟ ਦੇ ਵਿੱਚ ਕਿਹਦਾ ਵਾਸਾ ਹੈ? ਤੇ ਕਾਲ ਦਾ ਜਿਹੜੀ ਸੱਟ ਹੈ, ਚੋਟ ਹੈ, ਉਹ ਕਿਉਂ ਰੋਕੀ ਜਾ ਸਕੇ, ਕਿਵੇਂ ਰੋਕੀ ਜਾ ਸਕੇ, ਸਾੜੀ ਜਾ ਸਕੇ, ਕਿਵੇਂ ਨਿਰਭੈ ਪ੍ਰਮਾਤਮਾ ਤੱਕ ਪਹੁੰਚ ਹੋ ਸਕੇ, ਮਨੁੱਖ ਨਿਰਭੈ ਹੋ ਸਕੇ, ਤੇ ਕਿਵੇਂ ਹੰਕਾਰ ਵੈਰੀ ਨੂੰ ਮਾਰਿਆ ਜਾਵੇ ਤੇ ਸਹਿ ਸੰਤੋਖ ਦਾ ਜਿਹੜਾ ਆਸਣ ਉਹ ਪ੍ਰਾਪਤ ਹੋ ਜਾਵੇ। ਇਸ ਤਰ੍ਹਾਂ ਇਹ ਸਵਾਲ ਜਿਹੜੇ ਨੇ ਸਤਿਗੁਰ ਜੋ ਸਿੱਧਾਂ ਨੇ ਕੀਤੇ ਨੇ, ਉਹ ਬਾਣੀ ਦੇ ਵਿੱਚ ਦਰਜ ਕਰਦੇ ਹਨ। ਅਗਲੀ ਵੀਡੀਓ ਵਿੱਚ ਵਿਚਾਰਾਂਗੇ ਸਤਿਗੁਰ ਜਵਾਬ ਕਿਵੇਂ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।